ਜਦੋਂ ਛੜਕਤੇ ਹੀ ਬੱਚੇ ਨੂੰ ਜਨਮ ਦੇਣ ਵਾਲੀ ਔਰਤ ਲਈ ਮਸੀਹਾ ਬਣੀ ਸਰਬੱਤ ਦਾ ਭਲਾ ਸੁਸਾਇਟੀ ਬੀ ਸਹਾਰਾ ਬਜ਼ੁਰਗਾਂ ਦਾ ਸਹਾਰਾ ਅਤੇ ਬੱਦੂਆਂ ਨੂੰ ਬਣਾ ਕੇ ਰੱਖੇਗੇ ਮਜ਼ਦੂਰਾਂ ਨੂੰ ਕੈਦ ਤੋਂ ਮੁਕਤ ਕਰਵਾਉਣ ਵਿੱਚ ਅਹਿਮ ਰੋਲ ਡਾਉਣ ਵਾਲੀ ਸਸਤਾ ਸਰਬੱਤ ਦਾ ਭਲਾ ਦੇ ਮੈਂਬਰ ਸੜਕ ਤੇ ਬੱਚੇ ਨੂੰ ਜਨਮ ਦੇਣ ਵਾਲੀ ਇੱਕ ਔਰਤ ਲਈ ਵੀ ਮੁਸੀਹਾ ਬਣ ਕੇ ਸਾਹਮਣੇ ਆਇਆ ਨਿਸ਼ਾ ਨਾਮ ਦੀ 26 ਸਾਲਾ ਦੀ ਪਰਵਾਸੀ ਔਰਤ ਨੂੰ ਮੋਟਰਸਾਈਕਲ ਤੇ ਹਸਪਤਾਲ ਲੈ ਜਾਂਦੇ ਰਸਤੇ ਵਿੱਚ ਹੀ ਤਰਤਪ ਹੋਣਾ ਸ਼ੁਰੂ ਹੋ ਗਿਆ ਅਤੇ ਤੀਨਾਂ ਨਗਰ ਦੇ ਬੱਸ ਸਟੈਂਡ ਨੇੜੇ ਸਚਿਤ ਵਿਵੇਕਾਨੰਦ ਸਕੂਲ ਦੇ ਬਾਹਰ ਸੜਕ ਤੇ ਹੀ ਉਹ ਦਿਖ ਪਈ ਅਤੇ ਬੱਚੇ ਨੂੰ ਜਨਮ ਦੇ ਦਿੱਤਾ ਸਰਬੱਤ ਦਾ ਭਲਾ ਸੁਸਾਇਟੀ ਦੇ ਮੈਂਬਰ ਦਿਲਪ੍ਰੀਤ ਸਿੰਘ ਸਾਹੀ ਸਕੂਲ ਵਿੱਚ ਬੱਚੇ ਛੱਡੇ ਜਾ ਰਹੇ ਸੀਗੇ ਉਨ੍ਹਾਂ ਦੀ ਨਜ਼ਰ ਇੱਕ ਸੜਕ ਕਿਨਾਰੇ ਖੂਨ e do do ਹਸਪਤਾਲ ਪਰਵੰਤ ਕਰਕੇ ਨੇੜੇ ਸਿੰਘੂਵਾਲ ਸੀਐਸਸੀ ਹਸਪਤਾਲ ਲੈ ਚਾਇਆ ਗਿਆ ਜਿੱਥੇ ਮੁਰਲੀ ਡਾਕਟਰ ਸਹਿਤਾਦੀਨ ਤੋਂ ਬਾਅਦ ਉਸ ਨੂੰ ਉਸਦੇ ਬੱਚੇ ਦੀ ਗੰਭੀਰ ਹਾਲਤ ਦੇਖتے ਹੋਏ ਗੁਰਦਾਸਪੁਰ ਸਿਵਲ ਹਸਪਤਾਲ ਰੈਫਰ ਕੀਤਾ ਗਿਆ ਸਰਬਦਾਪਲਾ ਸੁਸਾਇਟੀ ਦੇ ਮੈਂਬਰ ਹੀ ਉਸ ਨੂੰ ਗੁਰਦਾਸਪੁਰ ਹਸਪਤਾਲ ਲੈ ਕੇ ਗਏ ਅਤੇ ਹੁਣ ਜਦੋਂ ਬੱਚੇ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾ ਰਿਹਾ ਹੈ ਤਾਂ ਉਸ ਨੂੰ ਅੰਮ੍ਰਿਤਸਰ ਲੈ ਜਾਣ ਲਈ ਜ਼ਿੰਮੇਵਾਰ ਵੀ ਸਰਬਦਾਪਲਾ ਸੁਸਾਇਟੀ ਵੱਲੋਂ ਹੀ ਚੁੱਕੀ ਗਈ ਹੈ ਔਰਤ ਨਿਸ਼ਾਦੇ ਪਤੀ ਤਾਨੀ ਨੇ ਦੱਸਿਆ ਕਿ ਉਹ ਫਰੋਜਪੁਰ ਤੋਂ ਆਏ ਹਨ ਅਤੇ ਚਾਦਰਾਂ ਵਿੱਚ ਚੰਤਾ ਘੱਟਦੇ ਹਨ ਉਹਨਾਂ ਦਿਨਾਂ ਲਗਨ ਨੇੜੇ ਇੱਕ ਜਗਾ ਤੋਂ ਚੌਂਪੜ ਚਾਰ ਹਿਸਨ ਕੀ ਨਿਸ਼ਾਨ ਉਤਰਤ ਹੋਣਾ ਸ਼ੁਰੂ ਹੋ ਗਿਆ ਉਸ ਨੂੰ ਨਰਸ ਕੋਲ ਲਿਜਾਇਆ ਗਿਆ ਤਾਂ ਨਰਸ ਨੇ ਕਿਹਾ ਕਿ ਬੱਚਾ ਹੋਂਦ ਦਾ ਸਮਾਂ ਆ ਗਿਆ ਇਸ ਲਈ ਉਸ ਨੂੰ ਮੋਟਰਸਾਈਕਲ ਤੇ ਨਗਰ ਹਸਪਤਾਲ ਲੈ ਚਾ ਰਹੀ ਸੰਕੇ ਰਸਤੇ ਵਿੱਚ ਹੀ ਉਸ ਨੂੰ ਬਹੁਤ ਜ਼ਿਆਦਾ ਦਰਦ ਹੋਈ ਤੇ ਮੋਟਰਸਾਈਕਲ ਤੋਂ ਉਤਰ ਕੇ ਤੇ ਸੜਕ ਤੇ ਹੀ ਬੱਚੇ ਨੂੰ ਜਨਮ ਦੇ ਦਿੱਤਾ ਉਤਰਦੀ ਉੱਥੇ ਸਰਪੱਤਾ ਭਲਾ ਸੁਸਾਇਟੀ ਦੇ ਮੈਂਬਰ ਪਹੁੰਚ ਕੇ ਤੇ ਤੁਰੰਤ ਉਸ ਦੀ ਪਤਨੀ ਨਿਸ਼ਾਨ ਹਸਪਤਾਲ ਪਹੁੰਚਾਇਆ ਗਿਆ ਉਥੇ ਤੇਲਪੀ ਸਿੰਘ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਮੁਖੀ 75 ਸਿੰਘ ਕਾ ਦੀ ਖਾਸ ਹਦਾਇਤ ਹੈ ਕਿ ਜਿੱਥੇ ਵੀ ਕਿਸੇ ਨੂੰ ਸਹਾਇਤਾ ਦੀ ਲੋੜ ਹੋਵੇ ਸੰਸਥਾ ਦੇ ਮੈਂਬਰਾਂ ਵੱਲੋਂ ਕੋਈ ਕਸਰ ਛੱਡੀ ਨਹੀਂ ਜਾਣੀ ਚਾਹੀਦੀ। ਕੰਨੇ ਨਾਮ ਹੈ ਮਰਾਜੀ। ਤੇ ਅਸੀਂ ਉਹਨਾਂ ਵਜਨ ਚੱਕ ਲਿਆ ਸੀਗਾ ਜਿਆਦਾ। ਤੇ ਉਹਦੇ ਕਰਕੇ ਸੀ ਨਰਸੀ ਸਾਡੇ ਬੋਲ ਪੇ ਸੇਦਾਂ ਆਪਣੇ ਚ ਬੋਲ ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਝੁਕੀ ਲਾਲਾ ਤੇ ਸੀ। ਅੱਛਾ ਤੇ ਉਹਦੇ ਝੁਕੀ ਦਾ ਸਮਾਨ ਚੱਕ ਲਿਆ ਉਹਨੇ ਵਜਨ ਸਰ ਤੇ। ਉਹਦੇ ਕਰਕੇ ਉਹਦੇ ਦਰਦ ਹੋਲਾ ਪਈ ਤੇ। ਇਸ ਵੇਲੇ ਸਵੇਰ ਸੁਬਾ ਲੈ ਗਏ ਉਹਨੂੰ ਨਾਕਸ ਤੇ ਤੇ ਉਹਨੇ ਕਹਦਾ ਕਹਿੰਦੇ ਕੇਸ ਹੋਇਆ ਨਾ ਕਹਿੰਦੇ ਨਾ ਕਹਿੰਦੇ ਇਹਨੂੰ ਲੈ ਜਾਓ ਹਸਪੀਟਲ ਫਿਰ ਤੇ ਫਿਰ ਰਾਹ ਦੇ ਵਿੱਚ ਹੀ ਹੋ ਗਿਆ ਕੇਸ ਰਸਤੇ 'ਚ ਕਿੱਥੇ ਗਏ ਉਹ ਆਪਣੇ ਦਿਨਾਂ ਨਗਰ ਨਹੀਂ ਮੰਦਰ ਜਿੱਥੇ ਆਡਾ ਬੱਸ ਬੱਸ ਸਟੈਂਡ ਹੈ ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ ਉੱਥੇ ਗਏ ਸਰਦਾਰ ਜੀ ਲੈ ਗਏ ਸਾਨੂੰ ਬਾਹਰ ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ ਉਹ ਲੈ ਗਏ ਵਿਚਾਰੇ ਉਹਨਾਂ ਨੇ ਚੱਕਿਆ ਸੀ ਉਹਨਾਂ ਨੇ ਹਲਤ ਕੀਤੀ ਸਾਡੇ ਮੋਟਰਸਾਈਕਲ ਦੇ ਸੀਗੇ ਅੱਛਾ ਤੇ ਮੋਟਰਸਾਈਕਲ ਦੇ ਰਾਹ ਹੀ ਹੋ ਗਿਆ ਕੇਸ ਚਾਦਰਾਂ ਚ ਦਰਾਂ ਕੰਮ ਕਰਨਾ ਐਸ ਇਥੇ ਅੱਛਾ ਤੇ ਇਥੇ ਅਸੀਂ ਫਿਰ ਰਹਿ ਲਾ ਪਏ ਸੀ ਵੀਜੀ ਮੇਰਾ ਨਾਮ ਆ ਦਿਲਪੀਤ ਸਾਭੀ ਜੀ ਮੈਂ ਸਰਬਾਦਾ ਭਲਾ ਵੈਲਫੇਅਰ ਸੁਸਾਇਟੀ ਦੇ ਸੇਵਾਕਰ ਵਿੱਚ ਸੇਵਾ ਕਰਦਾ ਜੀ ਤੇ ਹਨ तकरीबन 3 ਸਾਲ ਉਥੇ ਹੋ ਗਿਆ ਸੇਵਾ ਕਰਦੇ ਬਚਿੱਤਰ ਸਿੰਘ ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਦੀ ਜੇ ਆਪਾਂ ਨਾ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸੁਹਾਮੀਪੇਕਨ ਦਾ ਸਕੂਲ ਤੇ ਉਥੇ ਨਾ ਭਾਜੀ ਬਾਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋ ਨੰਗਰੇ ਸੀ ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ ਉਹਦੀ ਰੋਡ ਤੇ ਸਕੂਲ ਦੇ ਕਾਂਦਰੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉਥੇ ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋ ਵਾਲੋ ਬੱਬਰੀ ਹਸਪੀਟਲ ਸੋਰੀ ਬੱਬਰੀ ਹਸਪੀਟਲ ਲੈ ਕੇ ਆਏ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਉਹ ਭੈਣ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਆਪਾਂ ਜੀ ਬੀਬੀ ਨਾਨਕੇ ਹਸਪੀਟਲ ਆਫਰ ਕੀਤਾ ਵਾ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ ਐਂਬੂਲੈਂਸ ਆ ਰਹੀ ਆ ਉਹਨਾਂ ਨੂੰ ਆਪਾਂ ਬੀਬੀ ਨਾਨਕੇ ਹਸਪੀਟਲ ਪਹੁੰਚਾ ਰਹੇ ਹਾਂ ਪੱਜਿਆਣਾ ਫਿਰੋਜਪੁਰ ਚੱਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਮੋਟਰ ਹਸਪੀਟਲ ਲੈ ਕੇ ਗਏ ਸੀ ਆਪਾਂ ਉਹਨਾਂ ਨੂੰ ਪੁੱਛਿਆ ਵਾ ਕਿ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਈ ਇਹਨਾਂ ਦੇ ਉੱਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਆਪੋ ਸੇ ਢਾਈ ਮਿੰਟ ਨੂੰ ਗੱਡੀ ਵਿੱਚ ਬਿਠਾ ਲੈ ਤੇ ਆਪਾਂ ਇੱਥੇ ਲੈ ਕੇ ਭਈ ਆ ਜਿਹੜੀ ਸਾਰੀ ਘਟਨਾ ਵਾ ਦੀਨਾ ਨਗਰ ਬੱਸ ਸਟੈਂਡ ਦੇ ਬੈਕ ਸਾਈਡ ਸੁਆਮੀ ਵਿਵੇਕ ਉਹਨਾਂ ਦਾ ਸਕੂਲ ਦੇ ਪਿੱਛੇ ਭਈ ਇੱਥੇ ਆ ਸਾਰੀ ਘਟਨਾ ਹੋਈ ਹੈ ਜੀ